ਜਦੋਂ ਹੀ ਆਪਾਂ ਇੱਕ ਮਨੁੱਖ ਵਜੋਂ ਪੈਦਾ ਹੋਏ, ਕਿਸੇ ਤਰੀਕੇ ਨਾਲ ਆਪਣੀ ਜ਼ਿੰਦਗੀ ਉਲਝ ਗਈ। ਜੇ ਅਸੀਂ ਇਸ ਧਰਤੀ 'ਤੇ ਕਿਸੇ ਹੋਰ ਜੀਵ ਵਾਂਗ ਆਏ ਹੁੰਦੇ ਤਾਂ ਜ਼ਿੰਦਗੀ ਬਹੁਤ ਆਸਾਨ ਹੋਣੀ ਸੀ। ਖਾਣਾ, ਸੋਣਾ, ਬੱਚੇ ਪੈਦਾ ਕਰਨਾ ਤੇ ਇੱਕ ਦਿਨ ਮਰ ਜਾਣਾ। ਹੁਣ ਆਪਾਂ ਇਹ ਸਭ ਕੁਝ ਕਰਨਾ ਹੈ, ਪਰ ਕਿਸੇ ਤਰ੍ਹਾਂ ਨਾਲ ਤੁਸੀਂ ਜਿੱਥੇ ਹੋ, ਜੋ ਸਥਿਤੀ ਵਿੱਚ ਹੋ, ਉਹ ਕਾਫੀ ਨਹੀਂ ਹੈ, ਹੈ ਨਾ? ਤੁਸੀਂ ਜੋ ਹੋ ਉਸ ਤੋਂ ਥੋੜ੍ਹਾ ਜ਼ਿਆਦਾ ਹੋਣਾ ਚਾਹੁੰਦੇ ਹੋ। ਜੇ ਤੁਹਾਨੂੰ ਸਿਰਫ ਪੈਸਿਆਂ ਦਾ ਪਤਾ ਹੈ ਤਾਂ ਥੋੜ੍ਹੇ ਜ਼ਿਆਦਾ ਪੈਸੇ। ਜੇ ਤੁਹਾਨੂੰ ਸਿਰਫ ਮਜ਼ਾ ਕਰਨਾ ਆਉਂਦਾ ਹੈ ਤਾਂ ਥੋੜ੍ਹਾ ਜਿਹਾ ਹੋਰ ਮਜ਼ਾ। ਪਾਵਰ ਤਾਂ ਥੋੜ੍ਹੀ ਜਿਹੀ ਹੋਰ ਪਾਵਰ। ਹਰ ਕੋਈ ਜਿੱਥੇ ਵੀ ਉਹ ਹੈ ਉਸ ਤੋਂ ਥੋੜ੍ਹਾ ਜ਼ਿਆਦਾ ਹੋਣਾ ਚਾਹੁੰਦਾ ਹੈ। ਇੱਛਾ ਕਰਨ ਦੀ ਪ੍ਰਕਿਰਿਆ ਲਗਾਤਾਰ ਚੱਲ ਰਹੀ ਹੈ। ਚਾਹੇ ਤੁਸੀਂ ਕੰਮ 'ਤੇ ਜਾਂਦੇ ਹੋ ਜਾਂ ਫਿਰ ਤੁਸੀਂ ਬਾਰ ਵਿੱਚ ਜਾਂਦੇ ਹੋ ਜਾਂ ਮੰਦਰ, ਜਾਂ ਫਿਰ ਵਿਆਹ ਕਰਵਾ ਰਹੇ ਹੋ ਜਾਂ ਬੱਚੇ ਪੈਦਾ ਕਰ ਰਹੇ ਹੋ ਜਾਂ ਯੂਨੀਵਰਸਿਟੀ ਵਿੱਚ ਪੜ੍ਹ ਰਹੇ ਹੋ, ਜੀਵਨ ਦੇ ਇਹ ਸਾਰੇ ਯਤਨ ਖੁਸ਼ੀ ਦੀ ਭਾਲ ਵਿੱਚ ਸਨ, ਹੈ ਨਾ? ਪਿਛਲੇ 100 ਸਾਲਾਂ ਵਿੱਚ ਵਿਗਿਆਨ ਅਤੇ ਤਕਨੀਕ ਦਾ ਇਸਤੇਮਾਲ ਕਰਕੇ ਆਪਾਂ ਇਸ ਧਰਤੀ ਦਾ ਰੂਪ ਹੀ ਬਦਲ ਦਿੱਤਾ।
Discovery Houston, recommend vector transfer to the BF.
ਅੱਜ ਆਪਣੇ ਕੋਲੇ ਅਜਿਹੇ ਸੁੱਖ ਸਾਧਨ ਹਨ ਜਿਹੜੇ ਕੋਈ ਹੋਰ ਪੀੜ੍ਹੀ ਸੋਚ ਵੀ ਨਹੀਂ ਸਕਦੀ ਸੀ।
We are definitely the most comfortable generation ever on this planet, is it so?
ਜ਼ਰੂਰ ਹੀ ਆਪਣੀ ਪੀੜ੍ਹੀ ਇਸ ਧਰਤੀ 'ਤੇ ਸਭ ਤੋਂ ਆਰਾਮਦਾਇਕ ਪੀੜ੍ਹੀ ਹੈ। ਕੀ ਇਹ ਹੈ? ਪਰ ਕੀ ਅਸੀਂ ਸਭ ਤੋਂ ਖੁਸ਼ਹਾਲ ਪੀੜ੍ਹੀ ਵੀ ਹਾਂ? ਤਾਂ ਇਹ ਕੰਮ ਨਹੀਂ ਕੀਤਾ। ਹਰ ਪ੍ਰਾਣੀ ਨੇ, ਪੇੜ ਪੌਦਿਆਂ ਤੋਂ ਲੈ ਕੇ ਜਾਨਵਰਾਂ ਤੱਕ, ਹਰ ਕਿਸੇ ਨੇ, ਇਸ 'ਚ ਇਨਸਾਨ ਵੀ ਸ਼ਾਮਲ ਹਨ, ਇਹਨਾਂ ਸੁਵਿਧਾਵਾਂ ਨੂੰ ਬਣਾਉਣ ਲਈ ਬਹੁਤ ਵੱਡੀ ਕੀਮਤ ਚੁਕਾਈ ਹੈ, ਪਰ ਅਸੀਂ ਖੁਸ਼ ਵੀ ਨਹੀਂ ਹਾਂ। ਤਾਂ ਇਹਦਾ ਕੀ ਮਤਲਬ ਹੋਇਆ? ਅੱਜ ਅਸੀਂ ਬਹੁਤ ਤਰੀਕਿਆਂ ਨਾਲ ਦੁਨੀਆ ਨੂੰ ਇੰਜੀਨੀਅਰ ਕਰ ਲਿਆ ਹੈ ਤਾਂ ਕਿ ਇਹ ਸਾਡੇ ਲਈ ਬਿਹਤਰ ਕੰਮ ਕਰੇ, ਹੈ ਨਾ? ਪਰ ਅਸੀਂ ਆਪਣੇ ਆਪ ਬਾਰੇ ਕੁਝ ਨਹੀਂ ਕੀਤਾ। ਹੁਣ ਸਮਾਂ ਆ ਗਿਆ ਹੈ ਕਿ ਅਸੀਂ ਇਸ ਨੂੰ ਧਿਆਨ ਨਾਲ ਦੇਖੀਏ, ਹੈ ਨਾ? ਪਿਛਲੇ 24 ਘੰਟਿਆਂ ਦੇ ਵਿੱਚ ਤੁਹਾਡੇ ਕੋਲੇ ਆਨੰਦ ਦੇ ਕਿੰਨੇ ਪਲ ਸਨ? ਜਦੋਂ ਤੁਸੀਂ 5 ਸਾਲ ਦੇ ਬੱਚੇ ਸੀ, 24 ਘੰਟਿਆਂ ਦੇ ਵਿੱਚ ਤੁਹਾਡੇ ਕੋਲੇ ਕਿੰਨੇ ਖੁਸ਼ੀ ਦੇ ਪਲ ਸਨ? ਕਿਸੇ ਤਰ੍ਹਾਂ ਨਾਲ ਪੂਰਾ ਸਮੀਕਰਨ ਹੀ ਉਲਟਾ ਹੋ ਗਿਆ ਹੈ। ਇਹ ਫਰਕ ਨਹੀਂ ਪੈਂਦਾ ਕਿ ਤੁਸੀਂ ਕਿੱਥੇ ਹੋ, ਚਾਹੇ ਤੁਸੀਂ ਮਹਿਲ ਵਿੱਚ ਹੋ ਜਾਂ ਸਵਰਗ ਵਿੱਚ, ਪਰ ਜੇਕਰ ਤੁਹਾਡੀ ਅੰਦਰੂਨੀ ਸਥਿਤੀ ਚੰਗੀ ਨਹੀਂ ਹੈ ਤਾਂ ਉਸ ਦੇ ਕੋਈ ਮਾਇਨੇ ਨਹੀਂ ਹਨ, ਹੈ ਨਾ? ਇਹ ਮਣ ਪਰਮਾਨੰਦ ਦਾ ਸਰੋਤ ਹੋ ਸਕਦਾ ਸੀ, ਪਰ ਜ਼ਿਆਦਾਤਰ ਲੋਕਾਂ ਲਈ ਇਹ ਮਣ ਦੁੱਖ ਦਾ ਸਰੋਤ ਬਣ ਗਿਆ ਹੈ। ਤਣਾਅ, ਚਿੰਤਾ, ਡਿਪਰੈਸ਼ਨ। ਕਿਉਂ? ਬਸ ਇਸ ਲਈ ਕਿ ਤੁਹਾਨੂੰ ਇਸ ਨੂੰ ਸੰਭਾਲਣਾ ਨਹੀਂ ਆਉਂਦਾ, ਹੈ ਨਾ?
ਦੇਖੋ, ਤੁਹਾਡੀ ਜ਼ਿੰਦਗੀ ਵਿੱਚ ਸਿਰਫ ਇੱਕ ਹੀ ਸਮੱਸਿਆ ਹੈ, ਜ਼ਿੰਦਗੀ ਉਵੇਂ ਨਹੀਂ ਚੱਲ ਰਹੀ ਜਿਵੇਂ ਤੁਸੀਂ ਚਾਹੁੰਦੇ ਹੋ। ਬਸ ਇਹੀ ਸਮੱਸਿਆ ਹੈ। ਕੀ ਕੋਈ ਹੋਰ ਸਮੱਸਿਆ ਹੈ? ਤੁਹਾਡੇ ਆਲੇ ਦੁਆਲੇ ਕੋਈ ਵੀ 100% ਤੁਹਾਡੇ ਮੁਤਾਬਕ ਨਹੀਂ ਹੋਵੇਗਾ, ਹੈ ਕਿ ਨਹੀਂ? ਕੋਈ ਵੀ ਤੁਹਾਡੇ ਮੁਤਾਬਕ ਨਹੀਂ ਹੈ ਤਾਂ ਠੀਕ ਹੈ। ਸਮੱਸਿਆ ਇਹ ਹੈ ਕਿ ਇਹ ਵਾਲਾ ਵੀ ਤੁਹਾਡੇ ਮੁਤਾਬਕ ਨਹੀਂ ਹੈ। ਇਹ ਸਮੱਸਿਆ ਹੈ। ਲੋਕਾਂ ਨੇ ਸਿੱਟਾ ਕੱਢ ਲਿਆ ਹੈ ਕਿ ਤਣਾਅ ਉਹਨਾਂ ਦੀ ਜ਼ਿੰਦਗੀ ਦਾ ਇੱਕ ਹਿੱਸਾ ਹੈ। ਤਣਾਅ ਤੁਹਾਡੀ ਜ਼ਿੰਦਗੀ ਦਾ ਹਿੱਸਾ ਨਹੀਂ ਹੈ। ਗੱਲ ਸਿਰਫ ਇੰਨੀ ਹੈ ਕਿ ਤੁਹਾਨੂੰ ਆਪਣੇ ਸਰੀਰ ਨੂੰ ਸੰਭਾਲਣਾ ਨਹੀਂ ਆਉਂਦਾ, ਆਪਣੇ ਮਨ ਨੂੰ, ਆਪਣੀਆਂ ਭਾਵਨਾਵਾਂ ਅਤੇ ਆਪਣੀਆਂ ਜੀਵਨ ਊਰਜਾਵਾਂ ਨੂੰ ਸੰਭਾਲਣਾ ਨਹੀਂ ਆਉਂਦਾ। ਸਭ ਕੁਝ ਇਤਫਾਕ ਨਾਲ ਹੋ ਰਿਹਾ ਹੈ। ਤਾਂ ਜੇ ਚੀਜ਼ਾਂ ਨੂੰ ਤੁਹਾਡੇ ਹਿਸਾਬ ਨਾਲ ਹੋਣਾ ਹੈ, ਤਾਂ ਇਸ ਦੁਨੀਆ ਵਿੱਚ ਤੁਸੀਂ ਇਹ ਸਮਝਿਆ ਕਿ ਉਹਨਾਂ ਦੀ ਇੰਜੀਨੀਅਰਿੰਗ ਕਰਨੀ ਹੁੰਦੀ ਹੈ। ਇਹ ਤੁਹਾਡੇ ਨਾਲ ਵੀ ਹੈ। ਤੁਹਾਡੀ ਕੋਈ ਅੰਦਰੂਨੀ ਇੰਜੀਨੀਅਰਿੰਗ ਨਹੀਂ ਹੋਈ ਹੈ, ਹੈ ਨਾ? ਤੁਸੀਂ ਬਸ ਇਤਫਾਕ ਨਾਲ ਚੱਲਣ ਦੀ ਕੋਸ਼ਿਸ਼ ਕਰ ਰਹੇ ਹੋ। ਹੁਣ ਮੈਂ ਤੁਹਾਡੇ ਅੰਦਰ ਸਹੀ ਕਿਸਮ ਦੀ ਕੈਮਿਸਟਰੀ ਬਣਾਉਣ ਦੀ ਗੱਲ ਕਰ ਰਿਹਾ ਹਾਂ, ਜਿੱਥੇ ਤੁਹਾਡੇ ਲਈ ਸ਼ਾਂਤ ਅਤੇ ਆਨੰਦਮਈ ਹੋਣਾ ਬਿਲਕੁਲ ਸੁਭਾਵਿਕ ਹੋਵੇਗਾ।